ਆਮ ਆਦਮੀ ਪਾਰਟੀ ਤੁਸੀਂ ਗੱਲ ਕੀਤੀ, ਆਮ ਆਦਮੀ ਪਾਰਟੀ ਦੇਖੋ ਝੂਠੇ ਲਾਰੇ ਤੋਂ ਸਿਵਾ ਉਹਨਾਂ ਕੋਲ ਕੁਝ ਨਹੀਂ ਹੈਗਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲਣਾ। ਅੱਜ ਦਿੱਲੀ ਦੇ ਵਿੱਚ ਦੇਖ ਲਓ ਕੀ ਹਾਲ ਹੈ। Punjab ਦੇ ਵਿੱਚ ਜਿਹੜੇ ਪਿਛਲੇ ਸਾਲਾਂ ਤੋਂ Punjab ਨੂੰ ਜਿਹੜੇ ਰਾਜਨੀਤਿਕ ਲੋਕ ਨੇ, ਬਹੁਤ ਵੱਡੇ ਵੱਡੇ ਘਪਲੇ ਹੋਏ, ਵੱਡੇ ਵੱਡੇ ਝੂਠ ਬੋਲੇ ਗਏ, ਜਿਹੜਾ Punjab ਨੂੰ ਗੁੰਮਰਾਹ ਕੀਤਾ ਜਾ ਰਿਹਾ ਵੇ।
ਸਰ, 2022 ਦੇ ਵਿੱਚ ਪਾਰਟੀ ਦਾ ਭਵਿੱਖ ਕੀ ਦੇਖਦੇ ਹੋ ਤੇ ਚੋਣਾਂ ਦੇ ਵਿੱਚ ਮੁਕਾਬਲਾ ਕਿਹਦੇ ਨਾਲ ਹੈ? ਸਤਿ ਸ਼੍ਰੀ ਅਕਾਲ ਜੀ, SMZ news ਹੀ ਦੇਖ ਰਹੇ ਹੋ, ਮੈਂ ਕੁਲਵੰਤ ਸਿੰਘ ਸਨੌੜ ਵੀ ਤੁਹਾਡਾ ਸਵਾਗਤ ਕਰਦਾ ਹਾਂ। ਇਸ ਮੌਕੇ ਅਸੀਂ ਹਲਕਾ ਸੈਂਟਰਲ ਵਿੱਚ ਖੜੇ ਹੋਏ ਹਾਂ। ਸਾਡੇ ਨਾਲ ਗੁਰਦੇਵ ਸ਼ਰਮਾ ਦੇਬੀ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਿਨ੍ਹਾਂ ਨੇ ਇੱਕ ਵੱਖਰੇ ਢੰਗ ਦੀ ਜਿਹੜੀ ਮੁਹਿੰਮ ਹੈ ਉਹ ਚਲਾਈ ਹੈ। ਇੱਕ ਲੋਹੜੀ ਦਾ ਤਿਉਹਾਰ ਆ ਰਿਹਾ ਹੈ, ਬੱਚਿਆਂ 'ਚ ਉਤਸ਼ਾਹ ਹੁੰਦਾ, ਵੱਡਿਆਂ 'ਚ ਵੀ ਉਤਸ਼ਾਹ ਹੁੰਦਾ, ਉਹਨਾਂ ਨਾਲ ਜਾਣ ਲੈਂਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੀ ਇਹ ਤੁਸੀਂ ਇੱਕ ਵੱਖਰੀ ਸੋਚ ਚਲਾਈ ਹੈ ਪਤੰਗ ਵੰਡਣ ਦੀ, ਇਹ ਆਈਡੀਆ ਕਿਵੇਂ ਆਇਆ ਤੇ ਇਹਦੇ ਪਿੱਛੇ ਕੀ ਰੀਜ਼ਨ ਹੈ?
ਨਹੀਂ ਦੇਖੋ, ਇੱਥੇ ਮੇਰਾ ਲੁਧਿਆਣਾ ਸੈਂਟਰ ਹਲਕੇ ਦੇ ਵਿੱਚ ਈਸਾ ਨਗਰੀ ਪੁਲੀ ਦੇ ਉੱਪਰ ਮੇਰਾ ਦਫ਼ਤਰ ਹੈ ਔਰ ਮੈਂ ਦੇਖਿਆ ਸੀ ਵੀ ਜੇ ਮਹੱਲੇ ਦੇ ਵਿੱਚੋਂ ਛੋਟੇ ਛੋਟੇ ਜਿਹੜੇ ਬੱਚੇ ਨੇ, ਉਹ ਕਹਿ ਰਹੇ ਸੀ ਵੀ ਅੰਕਲ ਜੀ ਪਤੰਗ ਲੈਣੇ ਨੇ, ਸਾਨੂੰ ਪਤੰਗ ਲੈ ਕੇ ਦਿਓ। ਕੋਈ ਕਹਿੰਦਾ ਡੋਰ ਲੈ ਕੇ ਦਿਓ, ਕੋਈ ਰਿਉੜੀਆਂ ਮੰਗ ਰਿਹਾ, ਕੋਈ ਗੱਚਕ ਮੰਗ ਰਿਹਾ ਵੇ। ਲੋਕ ਬੱਚੇ ਆ ਜਾਂਦੇ ਨੇ ਤੇ ਮੈਂ ਉਹੀ ਸੋਚ ਕੇ ਮੈਂ ਕਿਹਾ ਵੀ ਮੈਂ ਜਿਹੜਾ ਪਤੰਗ ਹੈ ਉਹ ਬਣਵਾ ਕੇ ਮੈਂ ਆਪਣੇ ਸੈਂਟਰ ਹਲਕੇ ਦੇ ਵਿੱਚ ਲੁਧਿਆਣਾ ਦੇ ਵਿੱਚ ਵੰਡਿਆ ਜਾਵੇ। ਔਰ ਜਿਹੜਾ ਇੱਕ ਮੋਦੀ ਜੀ ਦਾ ਸੁਪਨਾ ਸੀ ਬੇਟੀ ਬਚਾਓ ਬੇਟੀ ਪੜ੍ਹਾਓ ਔਰ ਨਵਾਂ Punjab ਭਾਜਪਾ ਦੇ ਨਾਲ ਜਿਹੜਾ ਸਾਡਾ ਸਲੋਗਨ ਹੈ, ਉਹ ਵੀ ਮੈਂ ਘਰ ਘਰ ਦੇ ਵਿੱਚ ਪਹੁੰਚਾਉਣਾ ਚਾਹੁੰਦਾ ਸੀ ਤੇ ਉਹੀ ਮੈਂ ਸੋਚਦੇ ਦੇਖਦੇ ਹੋਏ ਮੈਂ ਪਤੰਗ 50,000 ਦੇ ਕਰੀਬ ਮੈਂ ਪਤੰਗ ਬਣਾਇਆ ਔਰ ਮੈਂ ਜਿਹੜਾ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਦੇ ਰਿਹਾ। ਔਰ ਮੈਂ ਕੋਸ਼ਿਸ਼ ਕਰਾਂਗਾ ਕੱਲ੍ਹ ਤੋਂ ਮੈਂ ਲੋਕਾਂ ਦੇ ਘਰਾਂ 'ਚ ਵੀ ਦੇ ਕੇ ਆਵਾਂ, ਕਿਉਂਕਿ ਲੋਕਾਂ ਨੂੰ ਜਦੋਂ ਘਰ 'ਚ ਦੇਣ ਜਾਵਾਂਗਾ ਤਾਂ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਜਿਹੜਾ ਸਲੋਗਨ ਹੈ, ਨਾਅਰਾ ਹੈ ਸਾਡਾ, ਉਹ ਵੀ ਜਿਹੜਾ ਲੋਕਾਂ ਦੇ ਵਿੱਚ ਜਾਏਗਾ ਔਰ ਨਵਾਂ Punjab ਭਾਜਪਾ ਦੇ ਨਾਲ ਜਿਹੜਾ ਸਾਡਾ ਸਲੋਗਨ ਹੈ ਉਹ ਵੀ ਹਰ ਘਰ 'ਚ ਪਹੁੰਚੇ। ਮੈਂ ਇਹੋ ਸੋਚ ਕੇ ਮੈਂ ਜਿਹੜਾ ਪਤੰਗ ਹੈ ਮੈਂ ਬਣਾ ਕੇ ਤੇ ਬੱਚਿਆਂ ਨੂੰ ਦੇ ਰਿਹਾ।
ਜੀ ਸਰ, ਨਵੇਂ Punjab ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ Punjab ਦੇ ਸੁਹਿਰਦ ਲੋਕ ਨੇ, ਬੁੱਧੀਜੀਵੀ ਲੋਕ ਨੇ, ਉਹ ਕਹਿੰਦੇ Punjab ਨੂੰ Punjab ਹੀ ਬਣਾ ਲਓ, ਨਵਾਂ ਜਾਂ ਪੁਰਾਣਾ ਕਰਨ ਦੀ ਲੋੜ ਹੀ ਹੈ ਨਹੀਂ।
ਦੇਖੋ, Punjab ਦੇ ਵਿੱਚ ਜਿਹੜੇ ਪਿਛਲੇ ਸਾਲਾਂ ਤੋਂ Punjab ਨੂੰ ਜਿਹੜੇ ਰਾਜਨੀਤਿਕ ਲੋਕ ਨੇ, ਬਹੁਤ ਵੱਡੇ ਵੱਡੇ ਘਪਲੇ ਹੋਏ, ਵੱਡੇ ਵੱਡੇ ਝੂਠ ਬੋਲੇ ਗਏ, ਜਿਹੜਾ Punjab ਨੂੰ ਗੁੰਮਰਾਹ ਕੀਤਾ ਜਾ ਰਿਹਾ ਵੇ। ਸਾਡੀ ਇਹ ਸੋਚ ਹੈ ਵੀ ਜਿਹੜੇ Punjab ਦੀ ਜਨਤਾ ਵੇ ਉਹ ਜਾਗੇ, ਜਿਹੜੇ ਲੋਕੀ ਝੂਠੇ ਲਾਰੇ ਲਾ ਰਹੇ ਨੇ, ਝੂਠੀਆਂ ਗੱਲਾਂ ਕਰ ਰਹੇ ਨੇ, ਉਹਨਾਂ ਤੋਂ ਜਿਹੜਾ ਪਰਹੇਜ਼ ਕਰੇ ਔਰ ਜਿਹੜੇ ਸਹੀ ਲੋਕ ਨੇ ਉਹਨਾਂ ਨੂੰ ਚੁਣ ਕੇ Punjab ਦੇ ਵਿੱਚ ਲਿਆਂਦਾ ਜਾਵੇ, ਜਿਹਦੇ ਨਾਲ ਸਾਡਾ ਜਿਹੜਾ Punjab ਹੈ ਖੁਸ਼ਹਾਲ ਹੋ ਸਕੇ।
ਸਰ, ਦੋ ਪਾਰਟੀਆਂ ਨੇ, ਇੱਕ ਤਾਂ ਭਾਜਪਾ, ਇੱਕ ਆਮ ਆਦਮੀ ਪਾਰਟੀ, ਜਿਹੜੇ ਕਹਿ ਰਹੇ ਨੇ ਵੀ ਸਾਨੂੰ ਇੱਕ ਮੌਕਾ ਦੇ ਕੇ ਦੇਖੋ, ਪਰ ਆਮ ਆਦਮੀ ਪਾਰਟੀ ਕਿਸੇ ਗਿਣਤੀ 'ਚ ਮੌਕੇ 'ਚ ਆਈ ਨਹੀਂ। ਪਰ ਤੁਸੀਂ ਅਕਾਲੀ ਦੇ ਗੱਠਜੋੜ ਦੇ ਵਿੱਚ ਰਹੇ ਹੋ, ਅਕਾਲੀਆਂ ਦੇ ਗੱਠਜੋੜ ਵਿੱਚ ਰਹੇ ਹੋ, ਕਿ ਜਿਹੜੇ ਕੰਮ ਤੁਸੀਂ ਹੁਣ ਕਰਨਾ ਚਾਹੁੰਦੇ ਹੋ ਉਹ ਕਿ ਅਕਾਲੀ ਦਲ ਕੋਈ ਰੋੜਾ ਸੀ, ਨਹੀਂ ਹੋ ਰਹੇ ਸੀ, ਜਾਂ ਕੋਈ ਹੋਰ ਸਮੱਸਿਆ ਸੀ ਵੀ ਉਹ ਉਹਨਾਂ ਦੇ ਰਾਜ ਵਿੱਚ ਜਦੋਂ ਤੁਹਾਡਾ ਗੱਠਜੋੜ ਸੀ, ਅਲਾਇੰਸ ਸੀਗਾ, ਉਦੋਂ ਕੰਮ ਨਹੀਂ ਹੋ ਪਾਏ?
ਨਹੀਂ ਦੇਖੋ, ਇਹ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਵੀ ਭਾਰਤੀ ਜਨਤਾ ਪਾਰਟੀ ਦੇ ਅਕਾਲੀ ਦਲ ਦੀ ਸਰਕਾਰ ਰਹੀ ਹੈ।
ਜੀ ਰਹੀ ਹੈ।
ਐਸੀ ਗੱਲ ਨਹੀਂ, ਜਿਹੜੇ ਕੁਝ ਮਹਿਕਮੇ ਸਾਡੇ ਕੋਲ ਸੀ ਹੈਗੇ ਸੀ, ਉਸ ਮਹਿਕਮੇ ਵਿੱਚ ਕੰਮ ਹੋਇਆ, ਠੀਕ ਹੈ ਨਾ। ਰੋਡਾਂ ਬਣੀਆਂ ਜਿਹੜੀਆਂ ਨੇ, ਅਸੀਂ ਡਿਵੈਲਪਮੈਂਟ ਜਿਹੜੀ ਸੀ ਸਾਡਾ ਕਾਰਪੋਰੇਸ਼ਨ ਸਾਡੇ ਕੋਲ ਹੁੰਦੀ ਸੀ ਔਰ ਵੱਧ ਤੋਂ ਵੱਧ Punjab ਦੀ ਡਿਵੈਲਪਮੈਂਟ ਸਾਡੇ ਟਾਈਮ ਤੇ ਹੋਈ।
ਔਰ ਦੇਖੋ, ਚਲੋ ਇਹ ਠੀਕ ਸੀ, ਸਾਡਾ ਜਿਹੜਾ ਸੀਐਮ ਹੈ ਉਹ ਅਕਾਲੀ ਦਲ ਦਾ ਹੁੰਦਾ ਸੀ ਤੇ ਜ਼ਿਆਦਾ ਜਿਹੜਾ ਕੰਮ ਹੈ ਅਕਾਲੀ ਦਲ ਦੇ ਹੀ ਹੁੰਦੇ ਸੀ ਔਰ ਸਾਨੂੰ ਜਿਹੜਾ ਇੱਕ 23 ਸੀਟਾਂ ਤੋਂ ਲੜਨ ਦਾ ਮੌਕਾ ਮਿਲਦਾ ਸੀ ਔਰ ਸਾਡੀ ਰੇਸ਼ੋ ਬਹੁਤ ਘੱਟ ਸੀ। ਇਸ ਕਰਕੇ ਅਸੀਂ ਆਪਣੀ ਜੋ ਅਸੀਂ ਚਾਹੁੰਦਾ ਸੀ, ਬੀਜੇਪੀ ਜੋ ਚਾਹੁੰਦੀ ਸੀ, ਉਹ ਅਸੀਂ ਪੂਰਾ ਨਹੀਂ ਕਰ ਸਕੇ। ਪਰ ਹੁਣ ਪਰਮਾਤਮਾ ਨੇ ਸਾਨੂੰ ਮੌਕਾ ਦਿੱਤਾ ਹੈ। ਅਸੀਂ ਜੋ ਵੀ ਸਾਡੀ ਇੱਛਾ ਵੀ ਜਿਹੜਾ Punjab ਹੈ ਉਹਨੂੰ ਖੁਸ਼ਹਾਲ ਬਣਾਉਣਾ ਹੈ ਔਰ ਅਸੀਂ ਸਾਰੀ ਜਨਤਾ ਦਾ, Punjab ਦੇ ਲੋਕਾਂ ਦਾ, ਸਾਰਿਆਂ ਦਾ ਸਹਿਯੋਗ ਮੰਗਦੇ ਹਾਂ ਵੀ ਇੱਕ ਦਫਾ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦੇ ਕੇ ਦੇਖੋ Punjab ਦੇ ਵਿੱਚ ਔਰ ਤੁਹਾਡਾ ਜਿਹੜੇ ਰੁਕੇ ਹੋਏ ਕੰਮ ਨੇ ਉਹ ਹਰ ਪੂਰੇ ਕੀਤੇ ਜਾਣਗੇ। ਆਮ ਆਦਮੀ ਪਾਰਟੀ ਤੁਸੀਂ ਗੱਲ ਕੀਤੀ, ਆਮ ਆਦਮੀ ਪਾਰਟੀ ਦੇਖੋ ਝੂਠੇ ਲਾਰੇ ਤੋਂ ਸਿਵਾ ਉਹਨਾਂ ਕੋਲ ਕੁਝ ਨਹੀਂ ਹੈਗਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਝੂਠ ਬੋਲਣਾ। ਅੱਜ ਦਿੱਲੀ ਦੇ ਵਿੱਚ ਦੇਖ ਲਓ ਕੀ ਹਾਲ ਹੈ। ਦਿੱਲੀ ਦੇ ਵਿੱਚ ਅੱਜ ਉਹ ਕਹਿ ਰਹੇ ਨੇ ਜੇ ਲੋਕਲ ਜਿਹੜੇ ਨੇ ਤੁਹਾਡੇ ਵੀ ਅਸੀਂ ਹਜ਼ਾਰ ਹਜ਼ਾਰ ਰੁਪਏ ਲੇਡੀਜ਼ ਨੂੰ ਦਿਆਂਗੇ। ਪਿਛਲੇ 10 ਸਾਲ ਤੋਂ ਉਹਨਾਂ ਦੀ ਸਰਕਾਰ ਦਿੱਲੀ 'ਚ ਹੈਗੀ, ਉੱਥੇ ਉਹਨਾਂ ਲੇਡੀਜ਼ ਨੂੰ ਕਿਉਂ ਨਹੀਂ ਦਿੱਤਾ? ਸਿਰਫ ਕੇਜਰੀਵਾਲ ਜੀ ਝੂਠ ਬੋਲਦੇ ਨੇ, ਝੂਠ ਦਾ ਪੜੰਦਾ ਨੇ। ਔਰ ਸਾਡੇ ਮੋਦੀ ਜੀ ਨੇ ਜੋ ਪਿੱਛੇ ਵਾਅਦੇ ਕੀਤੇ ਸੀ, ਉਹ ਇੱਕ ਇੱਕ ਵਾਅਦਾ ਜਿਹੜਾ ਵੀ ਉਹ ਪੂਰਾ ਕੀਤਾ ਵੇ। ਕਿਸੇ ਟਾਈਮ ਹੀ ਤੁਸੀਂ ਰਿਕਾਰਡ ਕੱਢ ਕੇ ਦੇਖਣਾ ਵੀ ਮੋਦੀ ਜੀ ਨੇ ਜੋ ਆਪਣੇ ਵਾਅਦਿਆਂ 'ਚ ਕਿਹਾ ਸੀ ਉਹ ਵਾਅਦੇ ਪੂਰੇ ਹੋਏ ਔਰ ਕੇਜਰੀਵਾਲ ਨੇ ਜਿੰਨੇ ਵੀ ਵਾਅਦੇ ਕੀਤੇ ਦਿੱਲੀ ਦੇ ਵਿੱਚ, ਇੱਕ ਵੀ ਦੱਸੋ ਪੂਰਾ ਹੋਇਆ ਹੋਵੇ? ਸਾਰੇ ਅਧੂਰੇ ਨੇ ਔਰ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਸਰ, ਜਿਸ ਤਰ੍ਹਾਂ ਦੇਖ ਰਹੇ ਹਾਂ ਕਿ ਚਾਹੇ ਉਹ ਕਾਂਗਰਸ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਧੜੱਲੇ ਨਾਲ ਅੱਜ ਗੁਰਦੀਪ ਗੋਸ਼ਾ ਜੀ ਕਾਂਗਰਸ ਦੇ ਪ੍ਰਧਾਨ ਜੂਦੇ, ਉਹ ਵੀ ਅੱਜ, ਸੌਰੀ, ਅਕਾਲੀ ਦਲ ਦੇ ਅੱਜ ਸ਼ਾਮਲ ਹੋਏ ਨੇ। ਕੀ ਲੱਗ ਰਿਹਾ ਹੈ ਕਿ ਪਾਰਟੀ ਦੀਆਂ ਨੀਤੀਆਂ ਚੰਗੀਆਂ ਲੱਗ ਰਹੀਆਂ ਨੇ ਜਾਂ ਕਿ ਜੇ ਵਿਰੋਧੀ ਪਾਰਟੀਆਂ ਈਡੀ ਈਡੀ ਦਾ ਬੜਾ ਰੌਲਾ ਪਾ ਰਹੀਆਂ ਨੇ?
ਦੇਖੋ, ਭਾਰਤੀ ਜਨਤਾ ਪਾਰਟੀ ਦੀ ਪਿਛਲੇ ਮੋਦੀ ਦੀ ਸਰਕਾਰ ਤੋਂ ਖੁਸ਼ ਹੋ ਕੇ Punjab ਦੇ ਵਿੱਚ ਜੋ ਮੋਦੀ ਜੀ ਨੇ ਦੇਖੋ ਜੋ ਆਪਣੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਲਾਂਘੇ ਦੀ ਗੱਲ ਕਰੀਏ, ਗੁਰੂ ਨਾਨਕ ਦੇਵ ਜੀ ਦੇ ਲਾਂਘੇ ਦੀ, ਉਹ ਵੀ ਮੋਦੀ ਜੀ ਨੇ ਖੁਲਵਾਇਆ। ਜੇ 1984 ਦੇ ਵਿੱਚ ਜਿਹੜੇ ਦੰਗੇ ਹੋਏ, ਉਹ ਦੰਗਿਆਂ ਨੂੰ ਜਿਹੜੇ ਕਾਂਗਰਸ ਸਰਕਾਰ ਨੇ ਦਬਾ ਕੇ ਰੱਖਿਆ ਸੀ ਔਰ ਜਿਨ੍ਹਾਂ ਨੇ ਸਾਡੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਸਾਡੇ ਨੂੰ ਗਲਾਂ 'ਚ ਟਾਇਰ ਪਾ ਪਾ ਕੇ ਜਿਨ੍ਹਾਂ ਨੂੰ ਸਾੜਿਆ, ਉਹਨਾਂ ਨੂੰ ਫਾਈਲਾਂ ਜਿਹੜੀਆਂ ਬੰਦ ਹੋ ਗਈਆਂ ਸੀ ਉਹਨਾਂ ਨੂੰ ਵੀ ਕਢਵਾ ਕੇ ਉਹਨਾਂ ਨੂੰ ਸਜ਼ਾ ਦਵਾਈ। ਔਰ ਬਹੁਤ ਸਾਰੇ ਅਫਗਾਨਿਸਤਾਨ ਦੇ ਵਿੱਚੋਂ ਵੀ ਪਿੱਛੇ ਜਿਹੇ ਜਿਹੜਾ ਵੇ ਜਿਹੜੇ ਮਹਾਰਾਜ ਦਾ ਸਰੂਪ ਜਿਹੜਾ ਦੇਖ ਲਓ ਕਿੰਨੇ ਉਹਦੇ ਨਾਲ ਲਿਆਂਦਾ। ਔਰ ਮੋਦੀ ਜੀ ਦੇ ਹਰ ਕੰਮ ਨੂੰ ਖੁਸ਼ ਹੋ ਕੇ ਜਿਹੜੇ ਸਾਡੇ Punjab ਦੇ ਲੋਕ ਨੇ, ਖਾਸ ਕਰਕੇ ਜਿਹੜੇ ਸਰਦਾਰ ਸਿੱਖ ਮੇਰੇ ਵੀਰ ਨੇ, ਉਹ ਮੋਦੀ ਜੀ ਦੇ ਕੰਮਾਂ ਤੋਂ ਖੁਸ਼ ਹੋ ਕੇ ਔਰ ਜਿਹੜੇ ਚਾਹੁੰਦੇ ਨੇ ਵੀ ਅਸੀਂ ਮੋਦੀ ਜੀ ਨਾਲ ਕੰਮ ਕਰੀਏ, ਇਮਾਨਦਾਰੀ ਨਾਲ ਕੰਮ ਕਰੀਏ, ਉਹ ਅੱਜ ਸ਼ਾਮਲ ਹੋ ਰਹੇ ਨੇ।
ਜੀ, ਲਾਸਟ ਸਵਾਲ ਹੈ ਸਰ, 2022 ਦੇ ਵਿੱਚ ਪਾਰਟੀ ਦਾ ਭਵਿੱਖ ਕੀ ਦੇਖਦੇ ਹੋ ਤੇ ਚੋਣਾਂ ਦੇ ਵਿੱਚ ਮੁਕਾਬਲਾ ਕਿਹਦੇ ਨਾਲ ਹੈ? ਬਸ ਲਾਸਟ ਪੁਆਇੰਟ।
ਦੇਖੋ, ਮੁਕਾਬਲਾ ਅਸੀਂ ਜਿਹੜਾ ਵੀ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਹੈਗਾ। ਅਸੀਂ ਜਿਹੜੇ ਅਸੀਂ ਕੰਮ ਕਰ ਰਹੇ ਨੇ, ਮੋਦੀ ਜੀ ਜਿਹੜੇ ਕੰਮ ਕੀਤੇ ਨੇ, ਅਸੀਂ ਉਹਨੂੰ ਦੇਖ ਕੇ ਹੀ ਅਸੀਂ ਜਿਹੜਾ ਵੀ Punjab ਦੇ ਵਿੱਚ ਮੁਕਾਬਲਾ ਸਾਡਾ ਕੰਮ ਨਾਲ ਇਹ ਵੀ ਅਸੀਂ ਵੱਧ ਤੋਂ ਵੱਧ ਕੰਮ ਕਰੀਏ ਤੇ ਔਰ ਜਿਹੜਾ Punjab ਦਾ ਅਸੀਂ ਭਲਾ ਕਰੀਏ, ਇਹੋ ਹੀ ਸਾਡੀ ਇੱਛਾ ਹੈ।
22 ਚ ਭਵਿੱਖ ਕੀ ਦੇਖਦੇ ਹੋ ਪਾਰਟੀ ਦਾ? ਵੋਟਾਂ ਤੋਂ ਬਾਅਦ ਕੀ ਭਵਿੱਖ ਦੇਖਦੇ ਹੋ? ਸਰਕਾਰ ਬਣੂਗੀ?
ਵੋਟਾਂ ਤੋਂ ਬਾਅਦ ਜਿਹੜੀ ਸਰਕਾਰ ਬਣੇਗੀ ਬੀਜੇਪੀ ਦੀ ਬਣੇਗੀ, ਭਾਰਤੀ ਜਨਤਾ ਪਾਰਟੀ ਦੀ ਬਣੇਗੀ ਔਰ ਜਿਹੜਾ Punjab ਇਹ ਨਸ਼ਾ ਮੁਕਤ ਹੋਏਗਾ, ਕਰਪਸ਼ਨ ਮੁਕਤ ਹੋਏਗਾ, Punjab ਖੁਸ਼ਹਾਲ ਹੋਏਗਾ। ਔਰ ਜਿਹੜੇ ਹਸਪੀਟਲਾਂ ਦੀ ਇਹਦੇ 'ਚ ਕਮੀ, ਅਸੀਂ ਵੱਧ ਤੋਂ ਵੱਧ ਹਸਪੀਟਲ ਨੇ ਜਿਹੜੇ ਉਹ ਅਸੀਂ ਬਣਾਵਾਂਗੇ ਔਰ ਜਿਹੜੇ ਸਕੂਲਾਂ ਦੀ ਜਿਹੜੀ ਬਹੁਤ ਸਾਰੀ ਕਮੀ ਹੈ ਪੰਜਾਬ ਦੇ ਵਿੱਚ, ਉਹ ਵੀ ਅਸੀਂ ਪੂਰੀ ਕਰਾਂਗੇ। ਸਾਡਾ ਜਿਹੜਾ ਮੇਨ ਜਿਹੜਾ ਮੋਦੀ ਜੀ ਦਾ ਸੁਪਨਾ ਵੇ, ਉਹ ਸਬਕਾ ਸਾਥ ਸਬਕਾ ਵਿਕਾਸ, ਉਹੀ ਅਸੀਂ ਸੁਪਨਾ ਪੂਰਾ ਕਰਨ ਜਾ ਰਹੇ ਹਾਂ।
ਜੀ, ਧੰਨਵਾਦ। ਸੋ ਇਹ ਸਨ ਗੁਰਦੇਵ ਸ਼ਰਮਾ, ਜਿਨ੍ਹਾਂ ਨੇ ਬੜੇ ਹੀ ਸੰਖੇਪ ਸ਼ਬਦਾਂ ਵਿੱਚ ਕਿਹਾ ਕਿ ਭਾਰਤੀ ਜਨਤਾ ਪਾਰਟੀ 2022 ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਬਣਾਏਗੀ ਤੇ ਚੰਗੇ ਬਹੁਮਤ ਨਾਲ ਸਰਕਾਰ ਵਿੱਚ ਆ ਕੇ ਚੰਗੇ ਕੰਮ ਕਰੇਗੀ ਤੇ ਜਿਹੜਾ ਨਵਾਂ ਪੰਜਾਬ ਦਾ ਸੁਪਨਾ ਲੋਕ ਦੇਖਦੇ ਨੇ, ਉਹ ਪੂਰਾ ਕਰੇਗੀ। ਕੈਮਰਾਮੈਨ ਵਿਪਨ ਅਰੋੜਾ ਦੇ ਨਾਲ ਕੁਲਵੰਤ ਸਿੰਘ ਸਨੌੜ ਵੀ, SMZ news, Ludhiana.